ਉਹ ਤੋਂ ਨਿੰਮ ਨੂੰ ਸਾਰੇ ਵੀਰ ਜਾਣਦੇ ਆ ਤੇ ਨਿੰਮ ਦੇ ਫਾਇਦੇ ਮੈਨੂੰ ਲੱਗਦਾ ਵੀ ਕੋਈ ਇਹੋ ਜਿਹਾ ਵੀਰ ਨਹੀਂ ਹੋਊਗਾ ਜਿਹਨੂੰ ਪਤਾ ਨਾ ਹੋਣ ਵੀ ਨਿੰਮ ਦੇ ਫਾਇਦੇ ਕੀ ਕੀ ਨੇ। ਉਹ ਸਾਰੇ ਫਾਇਦੇ ਹੁਣ ਆ ਇੱਕ ਟਿੱਕੀ ਦੇ ਵਿੱਚ ਨੇ। ਕਿਉਂ ਬਾਈ ਜੀ?
ਬਿਲਕੁਲ ਬਾਈ ਜੀ, ਫਾਇਦੇ ਵੀ ਤੁਹਾਨੂੰ ਤਾਂ ਹੋਣਗੇ ਜੇ ਕੋਈ ਤੁਹਾਨੂੰ ਨਿੰਮ ਪਾ ਕੇ ਦੇਊਗਾ ਸਾਬਣ 'ਚ।
ਹਾਂਜੀ।
ਠੀਕ ਹੈ, ਮੈਂ ਕਿਸੇ ਦਾ ਨਾਂ ਨਹੀਂ ਲੈਂਦਾ ਕਿਉਂਕਿ ਜਿੰਨਾ ਬਾਜ਼ਾਰੂ ਮਿਲਦੇ ਨੇ ਤੁਹਾਨੂੰ ਬਿਲਕੁਲ ਇੱਕ ਫਲੇਵਰ ਮਿਲਦੇ ਨੇ।
ਹਾਂਜੀ।
ਇਹਦੇ ਵਿੱਚ ਬਾਈ ਜੀ ਪਿਓਰ ਨਿੰਮ ਪਾ ਕੇ ਦਿੱਤਾ ਗਿਆ, ਪਿਓਰ ਜਮਾ। ਠੀਕ ਆ, ਤੁਸੀਂ ਨਿੰਮ ਦੇ ਇਧਰਲੀ ਸਾਈਡ ਦਿਖਾਇਓ TARSEM ਜੀ, ਇਧਰਲੀ ਸਾਈਡ ਆਹ ਦੇਖੋ, ਬਿਲਕੁਲ ਨਿੰਮ ਦੇ ਪੱਤੇ ਵੀ ਤੁਹਾਨੂੰ ਦਿਸ ਰਹੇ ਨੇ। ਠੀਕ ਹੈ, ਇੱਕ ਸੌ ਇੱਕ ਪਰਸੈਂਟ ਲਾਹੇਵੰਦ ਹੈ। ਤੁਹਾਡੇ ਦਾਗ ਧੱਬੇ ਆ ਕੋਈ ਵੀ, ਠੀਕ ਹੈ, ਸਕਿਨ ਅਲਰਜੀ ਆ, ਖਾਜ ਖੁਰਕ ਹੈ, ਵਾਲ ਝੜਦੇ ਆ, ਕਿਸੇ ਵੀ ਤਰ੍ਹਾਂ ਦੀ ਫੰਗਸ ਪ੍ਰੋਬਲਮ ਹੈ ਪੂਰੀ ਫੁੱਲ ਬਾਡੀ ਨੂੰ, ਤੁਸੀਂ ਸਕਿਨ ਵਾਲੇ ਡਾਕਟਰਾਂ ਕੋਲੇ ਜਾ ਕੇ ਅੱਕੇ ਪਏ ਹੋ। ਠੀਕ ਹੈ ਬਾਈ ਜੀ, ਤੁਸੀਂ ਸਿਰਫ ਇੱਕ ਚਾਲੀ ਰੁਪਿਆਂ ਦੀ ਟਿੱਕੀ ਵਰਤੋ ਰੰਧਾਵਾ ਦੀ, ਜਿੰਨਾ ਤੁਸੀਂ ਦਸ ਹਜ਼ਾਰ ਰੁਪਏ ਦੀ ਦਵਾਈ ਨਾਲ ਠੀਕ ਹੋਏ ਹੋ, ਚਾਲੀ ਰੁਪਏ ਦੀ ਟਿੱਕੀ ਨਾਲ ਠੀਕ ਹੋਵੋਗੇ।
ਲਓ ਜੀ ਬਾਈ, ਜਰੂਰ ਵਰਤੋ ਇੱਕ ਵਾਰ ਰੰਧਾਵਾ ਨੀਮ soap, ਫਾਇਦਾ ਸੌ ਪਰਸੈਂਟ ਹੋਊਗਾ।